ਉੱਜੈਨ ਮਹਾਕਾਲ ਸ਼ਾਹੀ ਸਵਾਰੀ ਯਾਤਰਾ ਲੁਧਿਆਣਾ ਦੇ ਵਿੱਚ ਕੱਢੀ ਜਾ ਰਹੀ ਹੈ, ਤਾਂ ਮੇਰੇ ਨਾਲ ਮੋਨੂ ਜੁਨੇਜਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੋਨੂ ਜੀ, ਇਹ ਯਾਤਰਾ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਇਹ ਯਾਤਰਾ ਦੂਸਰੀ ਉੱਜੈਨ ਮਹਾਕਾਲ ਸ਼ਾਹੀ ਸਵਾਰੀ ਯਾਤਰਾ ਲੁਧਿਆਣਾ ਚੋਂ ਨਿਕਲੀ ਜਾ ਰਹੀ ਹੈ। ਇਹ ਦੂਸਰਾ ਸਾਲ ਹੈ। ਮੇਰੇ ਸਭ ਭਰਾਵਾਂ ਦੇ ਸਹਿਯੋਗ ਨਾਲ, ਖਾਸ ਕਰ ਪ੍ਰਿੰਸ ਜੀ ਦੇ, ਉਹਨਾਂ ਦੀ ਸਾਰੀ ਸਮੁੱਚੀ ਟੀਮ, ਸੇਮ ਉੱਜੈਨ ਦੇ ਕਲਚਰ ਨਾਲ ਯਾਤਰਾ ਨਿਕਲਦੀ ਹੈ। ਜਿੱਦਾਂ ਉੱਥੇ ਉੱਜੈਨ ਮਹਾਕਾਲ ਯਾਤਰਾ ਨਿਕਲਦੀ ਹੈ, ਉਸੇ ਤਰਜ਼ 'ਚ ਇੱਥੇ ਯਾਤਰਾ ਨਿਕਲ ਰਹੀ ਹੈ। ਇਹ ਯਾਤਰਾ ਦੇ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਹ ਯਾਤਰਾ ਦਾ ਸਾਰੀ ਪਾਲਕੀ ਸਵਾਰੀ ਯਾਤਰਾ ਮੋਢਿਆਂ ਤੋਂ ਚੱਕ ਕੇ ਹੈ। 5 ਕਿਲੋਮੀਟਰ ਦਾ ਯਾਤਰਾ ਮਾਰਗ ਹੈ। ਇਹ ਸਾਰਾ ਯਾਤਰਾ ਮਾਰਗ ਪਾਲਕੀ ਸਾਹਿਬ ਮੋਢਿਆਂ ਤੇ ਚੱਕ ਕੇ ਹੈ ਜੀ। ਲੋਕਾਂ
ਉੱਜੈਨ ਦੇ ਵਿੱਚ ਇਸੇ ਤਰੀਕੇ ਨਾਲ ਜਿਹੜੀ ਕਿ ਯਾਤਰਾ ਸ਼ਾਹੀ ਸਵਾਰੀ ਯਾਤਰਾ ਕੱਢੀ ਜਾਂਦੀ ਹੈ?
ਸੇਮ ਉਹੀ ਕਲਚਰ, ਉਹੀ ਤਰੀਕਾ ਹੈ। ਭੋਲੇਨਾਥ ਜੀ ਮਹਾਕਾਲ ਜੀ ਦੇ ਰੂਪ ਵਿੱਚ, ਭੋਲੇਨਾਥ ਜੀ ਮਹਾਕਾਲ ਜੀ ਦੇ ਰੂਪ ਵਿੱਚ ਨਗਰ ਭ੍ਰਮਣ ਨੂੰ ਨਿਕਲਦੇ ਆ ਤੇ ਭਗਤਾਂ ਦੇ ਆਸ਼ੀਰਵਾਦ ਦਿੰਦੇ ਆ। ਉਹੀ ਕਲਚਰ ਲੁਧਿਆਣੇ 'ਚ ਪਿਛਲੇ ਸਾਲ ਆਇਆ ਸੀ ਤੇ ਇਸ ਵਾਰੀ ਦੂਸਰਾ ਸਾਲ ਹੈ ਇਹ ਯਾਤਰਾ ਦਾ।
ਤੇ ਅੱਗੇ ਤੋਂ ਵੀ ਹਰ ਸਾਲ ਯਾਤਰਾ ਨਿਕਲਦੀ ਰਹੂਗੀ?
ਪਰਮਾਤਮਾ ਹਿੰਮਤ ਦਈ ਰੱਖੇ ਤੇ ਭਰਾਵਾਂ ਦਾ ਸਾਥ ਦਈ ਰੱਖੇ। ਜਦੋਂ ਤੱਕ ਸਾਹ 'ਚ ਸਾਹ ਹੈ, ਉਮੀਦ ਤਾਂ ਹੈ ਨਿਕਲਦੀ ਰਹੇਗੀ, ਬਾਕੀ ਉਹਦੀ ਮੌਜ ਹੈ।
ਸਟਾਰਟਿੰਗ ਕਿੱਥੋਂ ਦੀ ਹੁੰਦੀ ਹੈ ਤੇ ਸਮਾਪਤੀ ਕਿੱਥੇ ਹੁੰਦੀ ਯਾਤਰਾ ਦੀ?
ਇਹ ਸਟਾਰਟਿੰਗ ਸੀਤਾ ਮਾਤਾ ਮੰਦਿਰ ਦਰੇਸੀ ਤੋਂ ਸ਼ੁਰੂ ਹੋ ਕੇ ਚੌੜਾ ਬਾਜ਼ਾਰ, ਘੰਟਾ ਘਰ ਚੌੜਾ ਬਾਜ਼ਾਰ ਤੋਂ ਹੁੰਦੇ ਹੋਏ ਨਿੱਕਾ ਮਲ ਚੌਂਕ, ਨਿੱਕਾ ਮਲ ਚੌਂਕ ਤੋਂ ਸ਼ੰਗਲਾ ਸ਼ਿਵਾਲਾ ਰੋਡ, ਸ਼ੰਗਲਾ ਸ਼ਿਵਾਲਾ ਰੋਡ ਤੋਂ ਗੋਕੁਲ ਰੋਡ, ਗੋਕੁਲ ਰੋਡ ਤੋਂ ਮੋਜਪੁਰਾ, ਮੋਜਪੁਰਾ ਸੁਬਾਨੀ ਬਿਲਡਿੰਗ, ਨਿੰਮ ਵਾਲਾ ਚੌਂਕ, ਨਿੰਮ ਵਾਲਾ ਚੌਂਕ ਤੋਂ ਹੁੰਦੇ 3 ਨੰਬਰ ਡਿਵੀਜ਼ਨ, 3 ਨੰਬਰ ਡਿਵੀਜ਼ਨ ਤੋਂ ਬੈਂਜਮਨ ਰੋਡ ਤੋਂ ਹੁੰਦੇ ਸ਼੍ਰੀ ਹਨੂਮਾਨ ਮੰਦਿਰ ਨੌਲੱਖਾ ਗਾਰਡਨ ਕਲੋਨੀ ਸਮਾਪਤੀ ਹੁੰਦੀ ਹੈ। ਇੱਕ ਗੱਲ ਹੋਰ ਹੈ, ਰਸਤੇ 'ਚ 5-6 ਜਗ੍ਹਾ ਮਹਾ ਆਰਤੀ ਹੋਣੀ ਹੈ 108 ਜੋਤਾਂ ਜਾ ਕੇ, ਜਿਹਦਾ ਨਜ਼ਾਰਾ ਦੇਖਣ ਲਾਇਕ ਹੋਏਗਾ। ਤੁਹਾਡੇ ਤੋਂ ਸਿਰਫ ਅੱਧਾ ਕਿਲੋਮੀਟਰ ਅੱਗੇ ਜਾ ਕੇ ਸਟੇਜ ਲੱਗੀ ਹੈ, ਉੱਥੇ ਮਹਾ ਆਰਤੀ ਦਾ ਨਜ਼ਾਰਾ ਜ਼ਰੂਰ ਦੇਖਣਾ ਆਉਣਾ, ਤਾਂ ਕਿ ਪਬਲਿਕ ਨੂੰ ਪਤਾ ਚੱਲੇ ਕਿ ਇਹ ਯਾਤਰਾ ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਤੇ ਜੈ ਸ਼੍ਰੀ ਮਾਤਾ।
ਲੋਕਾਂ ਦਾ ਪਿਆਰ ਕਿਹੋ ਜਿਹਾ ਮਿਲ ਰਿਹਾ ਰਸਤੇ ਵਿੱਚ? ਅਸੀਂ ਵੀ ਦੇਖ ਰਹੇ ਹਾਂ ਕਾਫੀ ਭੀੜ ਹੈ ਦੇਖਣ ਨੂੰ ਮਿਲੀ, ਲੋਕਾਂ ਦਾ ਪਿਆਰ ਕਿਸ ਤਰ੍ਹਾਂ ਦਾ ਮਿਲ ਰਿਹਾ?
ਦੇਖੋ, ਇਹ ਨਾਮ ਹੀ ਕਾਫੀ ਹੈ। ਇਹ ਸਾਡੇ ਲਈ ਨਹੀਂ, ਲੋਕ ਮਹਾਕਾਲ ਭੋਲੇਨਾਥ ਜੀ ਦਾ ਆਸ਼ੀਰਵਾਦ ਲੈਣ ਸੜਕਾਂ 'ਤੇ ਉਤਰੇ ਹੋਏ ਹੈ। ਬਹੁਤ ਜ਼ਿਆਦਾ ਸ਼ਰਧਾ ਹੈ ਲੋਕਾਂ ਦੇ ਮਨ 'ਚ, ਕੋਈ ਸ਼ੋਰ ਸ਼ਰਾਬਾ ਨਹੀਂ ਹੈ, ਸਿਰਫ ਮਹਾਕਾਲ ਦੀ ਜੈਕਾਰਿਆਂ ਨਾਲ ਨਿਕਲਦੇ ਹੋਏ ਪਾਲਕੀ ਸਾਹਿਬ ਯਾਤਰਾ ਨਿਕਲਦੀ ਹੈ।
ਧੰਨਵਾਦ। ਤਾਂ ਬਿਲਕੁਲ ਇੱਕ ਵਾਰ ਫਿਰ ਤੋਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਉੱਜੈਨ ਮਹਾਕਾਲ ਸ਼ਾਹੀ ਸਵਾਰੀ ਯਾਤਰਾ ਜਿਹੜੀ ਕਿ ਉੱਜੈਨ ਦੀ ਤਰਜ਼ ਦੇ ਉੱਤੇ ਲੁਧਿਆਣਾ ਦੇ ਵਿੱਚ ਕੱਢੀ ਜਾ ਰਹੀ ਹੈ, ਤਾਂ ਦੂਜੀ ਸ਼ੋਭਾ ਯਾਤਰਾ ਹੈ, ਤਾਂ ਮੋਢਿਆਂ ਉੱਤੇ ਚੁੱਕ ਕੇ ਇਸੇ ਤਰ੍ਹਾਂ ਨਾਲ ਜਿਹੜੀ ਕਿ ਯਾਤਰਾ ਹੈ ਉਹ ਉੱਜੈਨ ਮਹਾਕਾਲ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਤਾਂ ਉਸੇ ਦੀ ਤਰਜ਼ ਤੇ ਲੁਧਿਆਣਾ ਦੇ ਵਿੱਚ ਵੀ ਇਹ ਯਾਤਰਾ ਜਿਹੜੀ ਕਿ ਉਹ ਦੇਖਣ ਨੂੰ ਮਿਲ ਰਹੀ ਹੈ, ਤਾਂ ਲੋਕਾਂ ਦਾ ਜਿਹੜਾ ਪਿਆਰ ਹੈ ਉਹ ਵੀ ਬਹੁਤ ਮਿਲਦਾ ਹੋਇਆ ਨਜ਼ਰ ਆ ਰਿਹਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।